ਪੰਜਾਬ ਭਰ ਵਿੱਚ ਆਏ ਹੜ੍ਹਾਂ ਨਾਲ ਹੋਈ ਤਬਾਹੀ ਵਿੱਚ ਕਿਸਾਨਾਂ ਦੀਆਂ ਪੁੱਤਾਂ ਵਾਂਗ ਪਾਲੀਆਂ ਫਸਲਾਂ ਦੀ ਤਬਾਹੀ ਦਾ ਮੰਜ਼ਰ ਕੁਝ ਜ਼ਿਆਦਾ ਹੀ ਦਿਖਾਈ ਦੇ ਰਿਹਾ ਹੈ। ਹਲਕਾ ਰਾਜਾਸਾਂਸੀ ਦੇ ਸਰਹੱਦੀ ਸਥਾਨਕ ਕਸਬਾ ਭਿੰਡੀ ਸੈਦਾਂ ਦੇ ਕਿਸਾਨ ਚਰਨ ਸਿੰਘ ਨੇ ਭਰੇ ਮਨ ਨਾਲ ਦੱਸਿਆ ਕਿ ਉਹਨਾਂ ਦੇ ਪਿੰਡ ਕੜਿਆਲ ਦੇ ਜ਼ਿਮੀਂਦਾਰ ਜੱਗਾ ਸਿੰਘ ਪਾਸੋਂ ਅਠਾਰਾਂ ਏਕੜ ਪੈਂਹਠ ਹਜ਼ਾਰ ਰੁਪਏ ਪਰ ਏਕੜ ਦੇ ਹਿਸਾਬ ਨਾਲ ਜ਼ਮੀਨ ਠੇਕੇ ਤੇ ਲਈ ਸੀ, ਪਰ ਜਿਸ ਵਿੱਚ ਝੋਨਾ ਲਗਾਇਆ ਹੋਇਆ ਸੀ, ਜੋ ਕਿ ਹੜ੍ਹਾਂ ਦੇ ਪਾਣੀ ਹੇਠ ਆ ਗਿਆ ਹੈ ਅਤੇ ਉਸਦੀ ਸਾਰੀ ਝੋਨੇ ਦੀ ਫਸਲ ਤਬਾਹ ਹੋ ਗਈ ਹੈ। ਉਹਨਾਂ ਦੱਸਿਆ ਕਿ ਪੰਜੀ ਹਜ਼ਾਰ ਦੇ ਕਰੀਬ ਉਹਨਾਂ ਦਾ ਉੱਪਰ ਖਰਚਾ ਆ ਚੁੱਕਾ ਹੈ। ਉਹਨਾਂ ਆਖਿਆ ਕਿ ਜਿਹੜੇ ਸਕਰੀਨ ਤੇ ਨੰਬਰ ਦਿੱਤੇ ਗਏ ਹਨ, ਉਸ 'ਤੇ ਲੋਕ ਉਹਨਾਂ ਦੀ ਮਦਦ ਕਰ ਸਕਦੇ ਹਨ। ਨਾਲ ਹੀ ਉਹਨਾਂ ਨੇ ਦੱਸਿਆ ਕਿ ਪੰਜਾਬ ਸਰਕਾਰ, ਜ਼ਿਲ੍ਹਾ ਪ੍ਰਸ਼ਾਸਨ ਤੇ ਐਨ ਆਰ I ਵੀਰਾਂ ਅਤੇ ਦਾਨੀ ਸੱਜਣਾ ਅੱਗੇ ਉਹਨਾਂ ਨੇ ਗੁਹਾਰ ਲਗਾਈ ਕਿ ਸਾਡੇ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ ਅਤੇ ਕਲਾਕਾਰਾਂ ਨੂੰ ਵੀ ਅਪੀਲ ਕੀਤੀ ਕਿ ਵੱਧ ਤੋਂ ਵੱਧ ਇਸ ਵੱਲ ਧਿਆਨ ਦਿੱਤਾ ਜਾਵੇ ਤਾਂ ਜੋ ਉਹਨਾਂ ਦੀ ਮਦਦ ਹੋ ਸਕੇ। ਇਸ ਮੌਕੇ ਭੋਲਾ ਸਿੰਘ, ਰਾਜੂ ਮਸੀਹ, ਨਿੰਦਰ ਸਿੰਘ ਸਮੇਤ ਕਈ ਪਿੰਡ ਵਾਸੀ ਵੀ ਹਾਜ਼ਰ ਸਨ।
ਭਿੰਡੀ ਸੈਦਾਂ, ਜੋ ਕਿ ਅਸੀਂ ਕੜਿਆਲ ਦੀ ਪੈਲੀ ਵਾਹੁੰਦੇ ਸੀ, ਪੈਂਹਠ ਹਜ਼ਾਰ ਦੇ ਹਿਸਾਬ ਨਾਲ ਠੇਕਾ ਵਾ ਤੇ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ। ਸਾਡਾ ਤੇ ਇੰਨਾ ਕੁ ਨੁਕਸਾਨ ਭਾਈ, ਸੋਲਾਂ ਸਤਾਰਾਂ ਕਿੱਲੇ ਜੋ ਕਿ ਸਾਡੇ ਡੁੱਬ ਚੁੱਕੇ ਆ ਪਾਣੀ ਵਿੱਚ। ਪਾਣੀ ਦੀ ਸਾਨੂੰ ਬਹੁਤ ਜ਼ਿਆਦਾ ਮਾਰ ਪਈ ਆ। ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਕੋਲੋਂ ਤੇ ਲੋਕਾਂ ਵੀਰਾਂ ਕੋਲੋਂ ਵੀ ਜੋ ਵੀ ਸਾਡੀ ਵੱਧ ਤੋਂ ਵੱਧ ਮਦਦ ਹੋ ਸਕੇ ਤੇ ਕਰੋ ਵੀਰੋ। ਸਾਨੂੰ ਤੇ ਕਣਕ ਬੀਜਣ ਦੀ ਵੀ ਨਹੀਂ ਆਸ ਰਹਿ ਗਈ, ਜੋ ਕਿ ਸਾਡੀਆਂ ਆਸਾਂ ਤੇ ਪਾਣੀ ਫਿਰ ਚੁੱਕਾ ਵਾ। ਸਾਡਾ ਨੁਕਸਾਨ ਜੋ ਕਿ ਖਰਚਾ ਪੱਚੀ ਹਜ਼ਾਰ ਰੁਪਈਏ ਦੇ ਤਕਰੀਬਨ ਤੇ ਸਾਡਾ ਖਰਚਾ ਹੀ ਆ ਚੁੱਕਾ ਵਾ, ਜੋ ਕਿ ਅੱਜ ਤੱਕ ਜਿੰਨਾ ਵੀ ਅਸੀਂ
ਅਸੀਂ ਕਣਕ ਕਿੱਥੋਂ ਬੀਜਣੀ ਹੁਣ? ਸਾਡੇ ਕੋਲ ਖਰਚਾ ਨਹੀਂ ਪਿੱਛੇ ਰਹਿ ਗਿਆ, ਪੈਲੀ ਸਾਡੀ ਡੁੱਬ ਚੁੱਕੀ ਆ।
ਸਾਡੀ ਆਪ ਦੀ ਤਾਂ ਜ਼ਮੀਨ ਹੈ ਨਹੀਂ ਜੀ, ਠੇਕੇ ਤੇ ਵਾਹ ਕੇ ਗੁਜ਼ਾਰਾ ਕਰਦੇ ਸੀ। ਤੇ ਵੀਰਾਂ ਭਰਾਵਾਂ ਨੂੰ ਬੇਨਤੀ ਆ ਕਿ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਸਾਨੂੰ, ਜੋ ਕਿ ਸਾਡੀ ਇਹ
ਕੁੱਲ ਨੁਕਸਾਨ ਵੈਸੇ ਕਿੰਨਾ ਤੁਹਾਡਾ ਹੋ ਗਿਆ, ਕੀ ਖਰਚਾ ਸਾਰਾ ਕੁਝ?
ਖਰਚਾ ਭਾਈ ਠੇਕਾ ਪੈਂਹਠ ਹਜ਼ਾਰ ਦੇ ਹਿਸਾਬ ਨਾਲ ਲਾ ਲਓ, ਅੱਧਾ ਦਿੱਤਾ ਤੇਤੀ ਹਜ਼ਾਰ ਰੁਪਈਆ ਅਸੀਂ ਪਹਿਲੋਂ ਦੇ ਚੁੱਕੇ ਹਾਂ।
ਹਾਂਜੀ। ਹਾਂਜੀ।
ਤੇ ਵੀਹ ਬਾਈ ਹਜ਼ਾਰ ਰੁਪਈਆ ਤੇ ਖਰਚਾ ਆਰਾਮ ਨਾਲ ਹੀ ਆ।
ਹਾਂਜੀ।
ਪੰਜਾਹ ਪਚਵੰਜਾ ਹਜ਼ਾਰ ਦਾ ਸਾਡਾ ਖਰਚਾ ਇਸ ਟਾਈਮ ਹੋ ਚੁੱਕਾ ਵਾ
ਕਿੱਲੇ
ਪਰ ਏਕੜ ਤੇ?
ਪਰ ਏਕੜ ਤੇ।
ਪਰ ਏਕੜ। ਹਾਂਜੀ।
ਤੇ ਜੋ ਕਿ ਤੁਹਾਨੂੰ ਪਤਾ ਹੀ ਪੈਸਾ ਵੀ ਵਿਆਜੀ ਆ, ਦੋ ਰੁਪਈਏ ਦੇ ਹਿਸਾਬ ਨਾਲ ਪੈਸੇ ਚੁੱਕ ਕੇ ਅਸੀਂ ਦਿੱਤੇ ਆ।
ਹਾਂਜੀ।
ਇੱਥੋਂ ਦਾ ਹੀ ਆੜ੍ਹਤੀ ਆ ਕੜਿਆਲ ਦਾ।
ਹਾਂਜੀ।
ਬਾਕੀ ਇੱਦਾਂ ਵਾ ਵੀ ਸਾਡਾ ਨੁਕਸਾਨ ਤੁਹਾਨੂੰ ਪਤਾ ਹੀ ਆ, ਦੇਖ ਲਓ ਕਿੰਨਾ ਵਾ, ਸਤਾਰਾਂ ਅਠਾਰਾਂ ਕਿੱਲੇ ਸਾਡੇ ਡੁੱਬ ਚੁੱਕੇ ਆ।
ਹਾਂਜੀ, ਤੁਸੀਂ ਹਲਕਾ ਇੰਚਾਰਜ ਜਿਹੜੇ ਸੋਨੀਆ ਮਾਨ ਜੀ, ਉਹਨਾਂ ਨੂੰ ਮਿਲੇ ਤੁਸੀਂ?
ਨਹੀਂ, ਸਾਨੂੰ ਨਹੀਂ ਮਿਲੇ, ਕਿਸੇ ਨੂੰ ਨਹੀਂ ਮਿਲੇ ਜੀ।
ਕੋਈ ਪਹੁੰਚ ਕੀਤੀ ਨਹੀਂ?
ਨਹੀਂ ਕੀਤੀ ਜੀ ਕਿਸੇ ਨੇ।
ਕੋਈ ਆਇਆ ਪ੍ਰਸ਼ਾਸਨ?
ਹਾਂਜੀ, ਕੀ ਅਪੀਲ ਕੀ ਅਪੀਲ ਕਰੋਗੇ ਉਹਨਾਂ ਨੂੰ, ਮਤਲਬ ਕਿ ਹੁਣ ਤੁਸੀਂ ਉਹਨਾਂ ਦਾ ਸਾਡੇ ਮਾਧਿਅਮ ਰਾਹੀਂ?
ਅਸੀਂ ਇਹ ਕਹਿੰਦੇ ਹਾਂ ਵੀ ਸਾਡਾ ਵੱਧ ਤੋਂ ਵੱਧ ਜੋ ਕਿ ਸਾਨੂੰ ਇਹਦਾ ਮੁਆਵਜ਼ਾ ਦਿੱਤਾ ਜਾਵੇ ਤੇ ਵੀਰਾਂ ਭਰਾਵਾਂ ਨੂੰ ਵੀ ਅਸੀਂ ਕਹਿੰਦੇ ਹਾਂ ਵੀ ਸਾਡੀ ਵੱਧ ਤੋਂ ਵੱਧ ਮਦਦ ਕਰੋ, ਜੋ ਕਿ ਸਾਡਾ ਨੁਕਸਾਨ ਹੋ ਚੁੱਕਾ ਵਾ।
ਇਸ ਟਾਈਮ ਚਾਲੀ ਲੱਖ ਦੇ ਥੱਲੇ ਆ।
ਹਾਂਜੀ ਹਾਂਜੀ।
ਜੀ, ਕੀ ਨਾਂ ਜੀ?
ਮੇਰਾ ਨਾਂ ਨਿੰਦਰ ਸਿੰਘ ਹੈ।
ਹਾਂਜੀ।
ਨਿੰਦਰ ਸਿੰਘ, ਪਿੰਡ ਭਿੰਡੀ ਸੈਦਾਂ।
ਅੱਛਾ ਜੀ।
ਹਾਂਜੀ।
ਅਸੀਂ ਨਾ ਪੈਲੀ ਰੱਖੀ ਸੀ ਠੇਕੇ ਤੇ ਇੱਥੇ ਸਤਾਰਾਂ ਅਠਾਰਾਂ ਕਿੱਲੇ।
ਅੱਛਾ, ਕਿੱਥੇ ਰੱਖੀ? ਕਿਹੜਾ?
ਇੱਥੇ ਆ ਪਿੰਡ ਕੜਿਆਲ।
ਕੜਿਆਲ ਦੇ।
ਹਾਂਜੀ, ਸਾਡਾ ਨਾ ਸਾਰਾ ਹੀ ਝੋਨਾ ਡੁੱਬ ਚੁੱਕਾ ਵਾ ਅਤੇ ਸਾਨੂੰ ਜਿਹੜੀ ਆਸ ਸੀ ਉਹ ਸਾਡੀ ਝੋਨੇ ਪੱਕੇ ਤੇ ਪਾਣੀ ਫਿਰ ਗਿਆ ਵਾ। ਅਸੀਂ ਹੁਣ ਕਿੱਥੋਂ ਇੰਨਾ ਖਰਚਾ ਦੋਹਰੀ ਯਾਰ ਲਾਉਂਗੇ, ਕਣਕਾਂ ਕਿੱਥੋਂ ਬੀਜਾਂਗੇ? ਹੁਣ ਤਾਂ ਵਿਆਜੀ ਪੈਸੇ ਚੱਕੇ ਸੀ ਸਾਡੇ, ਉਹ ਵੀ ਵਿੱਚੇ ਲੱਗ ਗਏ ਆ। ਤੇ ਅਸੀਂ ਕੀ ਕਰਾਂਗੇ ਹੁਣ? ਅਸੀਂ ਇਹ ਬੇਨਤੀ ਚਾਹੁੰਦੇ ਹਾਂ ਸਾਡੀ ਕੋਈ ਹੈਲਪ ਕੀਤੀ ਜਾਵੇ।
ਅੱਛਾ ਜੀ।
ਹਾਂਜੀ।
ਤੇ ਕੋਈ ਪਹੁੰਚ ਕੀਤੀ ਸਰਕਾਰ ਦੇ ਅਧਿਕਾਰੀ ਨਾਲ ਜਾਂ ਕਿ ਹਲਕਾ ਇੰਚਾਰਜ ਕਿਸੇ ਨਾਲ ਜਾਂ ਕੋਈ ਹੋਰ ਕਿਸੇ ਪਾਰਟੀ?
ਨਹੀਂ, ਕਿਸੇ ਨੇ ਨਹੀਂ, ਕਿਸੇ ਨੇ।
ਅੱਛਾ, ਕੀ ਅਪੀਲ ਕਰੋਗੇ ਉਹਨਾਂ ਨੂੰ?
ਹਾਂਜੀ, ਉਹਨਾਂ ਨੇ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਡੀ ਹੈਲਪ ਕੀਤੀ ਜਾਵੇ।